ਕਦੇ ਕਦੇ ਤੇ ਮੈਨੂੰ ਲੱਗਦਾ ਵਾ ਜਿਵੇਂ ਨਾ ਸਾਡਾ ਬੜਾ ਸਾਥ ਦੇਣ ਦੇ ਹੁੰਦੇ ਵੀਰ ਜੀ।
ਨਹੀਂ, ਸਾਥ ਤੇ ਸਾਰੇ ਬੜਾ ਦਿੰਦੇ ਆ। ਹੁਣ ਤੇ ਜੇ ਦਿਲ ਦ ਦ ਦ ਦ ਦ।
ਭਾਈ ਜੀ, ਟਰੈਕਟਰ ਲਾ ਕੇ ਖਲੋਤੇ ਆ।
ਅੱਛਾ ਅੱਛਾ।
ਮੈਂ ਨਾ ਤਾਏ ਵੱਲ ਗਿਆ ਸੀ। ਮਾਈ ਕਿੱਥੇ ਆ? ਮੈਂ ਤੇ ਲਾਇਆ ਵਾ। ਨਹੀਂ, ਉੱਥੇ ਪਿਆ ਈ ਜਾ।
ਤੇ ਲੱਗ ਜਾਂਦਾ ਵਾ, ਮੁੜ ਕੇ ਤੁਹਾਨੂੰ ਨਹੀਂ ਕੋਈ ਸੈਟਿੰਗ ਵਾਸਤੇ ਪੈਸਾ ਚਾਹੀਦਾ। ਤੇ ਜੇ ਇਹੀ 10-15 ਲੱਖ ਅਸੀਂ ਘਰ ਬਣਾਉਣ ਤੇ, ਮੰਨ ਲਓ ਵੀਰ ਜੀ, 10-15 ਲੱਖ ਰੁਪਇਆ ਅਸੀਂ ਘਰ ਬਣਾਉਣ ਤੇ ਚੁੱਕਨੇ ਆ।
ਮੈਂ ਇਹਨੂੰ ਆਖਿਆ।
ਯਾਰ ਤੂੰ ਛੱਡ।
ਵੀਰ ਜੀ, ਮੰਨ ਲਓ 10-15 ਲੱਖ ਰੁਪਇਆ ਅਸੀਂ ਘਰ ਬਣਾਉਣ ਤੇ ਚੁੱਕਨੇ ਆ, 10-15 ਤੇ ਚੁੱਕਿਆ ਤੇ ਜਿਹੜਾ ਵਿਆਜ ਪੈਣਾ ਵਾ।
ਜਾਣਾ ਵਾ। ਹੁਣ ਮੰਨ ਲਾ ਘਰ ਘੁਰ ਪਿਆ ਹੋਊਗਾ ਤੇ ਕੱਲ ਨੂੰ ਤੇਰਾ ਵੀ ਤੇ ਘਰ ਲੱਭਣਾ ਕੋਈ ਕਿ ਨਹੀਂ? ਜੇ ਮੰਨ ਲਓ ਇੱਕੋ ਹੀ ਘਰ ਆ, ਕੋਠਾ ਘਰ।
ਵੀਰ ਜੀ, ਮੰਨ ਲਓ 10-15 ਲੱਖ ਰੁਪਇਆ ਅਸੀਂ ਹੁਣ ਚੁੱਕਨੇ ਆ ਘਰ ਬਣਾਉਣ ਨੂੰ, ਤੇ ਜਿਹੜਾ ਵਿਆਜ ਉਹ ਕਿੱਦਾਂ ਤਾਰਨਾ?
ਆਹੋ,
ਰੱਬ ਕਰੇ ਕੱਲ ਨੂੰ ਚੰਗਾ ਟਾਈਮ ਆ ਜੇ, ਤੁਸੀਂ ਬਾਹਰ ਅੰਦਰ ਵੀ।
ਉਹਦੇ ਕਮਰਾ ਵਾ ਸਾਡੇ। ਚੱਲ ਇਹ ਆ ਵੀ ਮੂੰਹ ਮੱਥਾ ਬਣਿਆ ਹੋਊਗਾ ਤੇ ਰਿਸ਼ਤਾ ਤੇ ਕਿਸੇ ਚੰਗੇ ਘਰ ਹੋ ਜਾਊਗਾ। ਇਹ ਤੇ ਵਿਚਾਰੀ ਰਹੂਗੀ ਸੁੱਖ। ਹੁਣ ਸਾਡੇ ਕਿਤੇ ਸਾਡੇ ਆਈ ਤੇ ਨਰਕਾਂ 'ਚ।
ਵੀ ਨਹੀਂ ਤਾਇਆ ਜੀ, ਇੰਨਾ ਵਿਆਜ ਸਾਡੇ ਕੋਲ ਦਿੱਤਾ ਨਹੀਂ ਜਾਣਾ, ਅਸੀਂ ਸਾਲ ਖੰਡ ਠਹਿਰ ਜਾਂਦੇ ਆ।
ਤੇ ਮੈਂ ਉਹਨੂੰ ਕਹੂੰਗਾ ਫਿਰ ਜਿੱਥੋਂ ਮਰਜ਼ੀ ਲੈ ਲਓ, ਜਿਹੜਾ ਤੁਹਾਨੂੰ ਵਿਆਜ ਤੋਂ ਬਗੈਰ ਦਿੰਦਾ।
ਚੱਲ ਲੈ ਤੇ ਲੈਣਗੇ, ਪਰ ਇੱਕ ਗੱਲ ਹੋਰ ਵਾ।
2 3 ਸਟਾਰਟ।
ਲੈ ਤੇ ਲੈਣਗੇ, ਇੱਕ ਗੱਲ ਹੋਰ ਵਾ। ਹਾਏ, ਗੱਲ ਚੇਤਾ ਭੁੱਲ ਗਈ ਮੈਨੂੰ।
ਠੀਕ ਆ ਵੀ ਜੇ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਕਿ ਤਾਏ ਹੁਣਾਂ ਨੇ ਕੋਲੋਂ ਪੈਸੇ ਦਿੱਤੇ ਆ ਤੇ ਕੀ ਬਣੂਗਾ। ਚੱਲ ਵੇਖੀ ਜਾਊਗੀ ਜੋ ਬਣੂਗਾ, ਹੁਣ ਪੈਸੇ ਤੈਨੂੰ ਦਈਏ।
ਮੈਂ ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਲੱਗੀ ਆ ਬਣਾਉਣ, ਡੈਡੀ ਤੇਰੇ ਮੰਗਣੇ।
ਅੱਛਾ, ਤੇ ਲੈ ਆਇਓ ਉਧਰ।
ਚਾਹ ਤੇ ਮੈਂ ਲਿਆਉਂਦੀ ਆ, ਪਰ ਮੇਰੀ ਗੱਲ ਸੁਣ।
ਹਾਂਜੀ, ਮੈਂ ਉਧਰ ਹੀ। ਮੰਮੀ, ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਤੇਰੇ ਡੈਡੀ ਵੀ ਕਹਿਣ ਡੇ ਵੀ ਚਾਹ ਬਣਾ ਕੇ ਲਿਆ, ਤੇ ਕੋਈ ਨਹੀਂ ਮੈਂ ਲਿਆਉਂਦੀ ਆ।
ਉਧਰ ਲੈ ਆਇਓ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ ਹਾਂਜੀ।
ਵੇਖ ਪੁੱਤ, ਤੇਰੇ ਡੈਡੀ ਨੇ ਤੈਨੂੰ ਸਾਰੀ ਗੱਲ ਦੱਸਤੀ ਆ।
ਮੰਮੀ, ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਤੇਰੇ ਡੈਡੀ ਵੀ ਆਏ ਸੀ ਤੇ ਉਹ ਵੀ ਕਹਿਣ ਉਹਦੇ ਨਾਲ ਕੋਈ ਨਹੀਂ ਕਰਨੀ।
ਨਾ ਨਾ, ਲੋੜ ਹੀ ਨਹੀਂ ਆ, ਹਨਾ।
ਇਸ ਗੱਲ ਦਾ ਧਿਆਨ ਮੇਰਾ ਪੁੱਤ ਰੱਖੀ ਚੰਗਾ।
ਠੀਕ।
ਅਸੀਂ ਵੀ ਤੇਰਾ ਕਰਕੇ ਇਹ ਕੰਮ ਕਰਨ ਡਏ ਆ, ਨਹੀਂ ਤਾਂ ਸਾਨੂੰ ਕੀ ਲੋੜ ਆ ਕਰਨ ਦੀ।
ਹਾਂਜੀ ਹਾਂਜੀ, ਪਤਾ ਮੈਨੂੰ।
ਤੇ ਚੱਲ ਬਹਿ ਤੂੰ। ਵੇ ਨਾਲੇ ਨਖੱਤਿਆ ਇੰਨੀ ਗਰਮੀ ਆ, ਲੋਕਾਂ ਦੇ ਮੁੰਡਿਆਂ ਨਾਲ ਫਿਰਦਾ ਨਾ ਰਿਹਾ।
ਜੇ ਹੋਰ ਵਿੱਚ ਐਡ ਕਰਨਾ ਹੋਵੇ ਤਾਂ ਦਲਜੀਤ ਨਾਲ ਸੀ। ਸਤਿ ਸ਼੍ਰੀ ਅਕਾਲ ਰਾਜੀ ਬਾਜੀ ਪੁੱਛ ਕੇ ਅੰਦਰ ਲੈ ਕੇ ਇੱਥੇ ਬਹਿ ਜਾਣਾ ਵਾ। ਭੈਣ ਜੀ ਨੇ ਪਾਣੀ ਦੇ ਕੇ ਜਾਣਾ ਵਾ ਸੋਚਣਾ।
ਲੱਖ ਦੇ ਦੋਗੇ, ਲੱਖ ਅਸੀਂ ਦੇ ਦਾਂਗੇ, ਤੇ ਬਾਕੀ ਉਹਨੇ ਵਿਚਾਰੇ ਨੇ ਕਿੱਥੋਂ ਲੈਣੇ ਆ?
ਉਹ ਸਹੀ ਗੱਲ ਆ, 10-15 ਲੱਖ ਕਿੱਥੋਂ ਲੈਣਾ ਵਾ?
ਹਾਂ, ਇਹ ਨਹੀਂ ਯਾਰ, ਵਿਆਜੀ ਨਹੀਂ ਮੈਂ ਚੁੱਕਣ ਦੇਣੇ, ਕੋਈ ਨਹੀਂ ਮੈਂ ਕਰਦਾ ਲਵਲੀ ਹੁਣਾਂ ਨਾਲ ਗੱਲ। ਉਹ ਤਾਂ
2 1।
ਫੁੱਫੜ ਤੇਰਾ ਕਹਿੰਦਾ ਸੀ ਮੈਂ ਜਾ ਕੇ ਕਰਦਾ ਲਵਲੀ ਹੁਣਾਂ ਨਾਲ ਗੱਲ, ਵੀ ਮੈਂ ਵਿਆਜੀ ਪੈਸੇ ਨਹੀਂ ਲੈਣ ਦੇਣੇ ਇਹਨਾਂ ਨੂੰ।
ਹਾਂਜੀ।
ਕੰਮ ਕਰਾਇਆ ਕਰਨ
ਮੈਂ ਹੁਣ ਬੜਾ ਜ਼ੋਰ ਲਾਇਆ, ਮੈਂ ਕਿਹਾ ਚਾਹ ਪੀ ਕੇ ਤੇ ਫਿਰ ਉੱਧਰ ਚੱਲਦੇ ਹਾਂ। ਨਹੀਂ, ਮੈਂ ਆਣ ਕੇ ਪੀਣਾ ਵਾ।
ਵੇਖ ਲਓ।
ਹਾਂ,
ਤੇ ਚੱਲ ਇਹ ਆ ਵੀ ਤਿੰਨ ਕਮਰੇ ਹੋ ਜਾਣਗੇ ਫਿਰ।
ਬਿਲਕੁਲ ਬਿਲਕੁਲ।
ਹਾਂਜੀ।
ਹਾਂ, ਇੱਦਾਂ ਕਰ ਲਓ, ਕੋਈ ਗੱਲ ਨਹੀਂ।
ਕੱਟ ਲਾਓ, ਉਹ ਲਿਆਓ ਕੋਈ। ਤੈਨੂੰ ਮੁੜਕਾ ਕੱਲ ਹੀ ਆਉਣ ਡਿਆ ਸੀ, ਡਰ ਜੀ ਗਈ ਸੀ। ਵੀ ਜਿੱਦਾਂ ਪਤਾ ਨਹੀਂ ਮੈਨੂੰ ਕੀ ਪੁੱਛ ਲਿਆ ਹੁੰਦਾ।
ਕੀ ਹੋ ਗਿਆ ਤੈਨੂੰ?
ਰੁਪਿੰਦਰ ਦੀ ਮੈਨੂੰ ਸਮਝ ਨਹੀਂ ਆਉਣ ਡਈ ਕਿ ਦਾਲ 'ਚ ਕੋਈ ਨਾ ਕੋਈ ਨਾ ਕਾਲਾ ਜ਼ਰੂਰ ਵਾ। ਜਦੋਂ ਮੈਂ ਜੋਬਨ ਬਾਰੇ ਪੁੱਛਿਆ ਸੀ ਨਾ ਇਹਨੂੰ, ਤੇ ਕੱਲ ਨਾ ਡਰ ਜੀ ਗਈ ਸੀ ਕਿ ਰਹਿਣਾ ਵਾ, ਭਲਾ ਕੀ ਖਿਚੜੀ ਚੱਲਣ ਡਈ। ਤੂੰ ਆਉਣਾ ਹੁਣ 2 1।
ਚੱਲ ਸਵੇਰ ਟਾਈਮ ਮੈਂ ਕਰ ਲਿਆ ਕਰੂੰ ਫਿਰ ਸਾਰਾ।
ਠੀਕ ਆ ਭਾਬੀ।
ਚਲੋ ਠੀਕ ਆ।
ਠੀਕ ਆ।
ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਠੀਕ ਆ।
ਤੇ ਲੜਾਈ ਨਹੀਂ ਚਾਹੀਦੀ ਘਰ 'ਚ, ਠੀਕ ਹੈ ਨਾ?
ਲੜਾਈ।
ਉਹ ਚੱਲ ਵੇਖੀ ਦੇ ਚੱਲ। ਮੈਨੂੰ ਨਾ ਹੁਣ ਘਰ 'ਚ ਲੜਾਈ ਨਹੀਂ ਚਾਹੀਦੀ, ਠੀਕ ਹੈ ਨਾ? ਉਹ ਚੱਲ ਯਾਰ।
ਕਰੇ ਤੇ ਫੇਰ ਕਰ।
ਮੈਂ ਨਾ ਹੁਣ ਘਰ 'ਚ ਕੋਈ ਗੱਲ ਨਹੀਂ ਸੁਣਨੀ, ਠੀਕ ਹੈ ਨਾ? ਕੰਮ ਹੀ ਵੰਡੇ ਆ। ਇਹ ਨਹੀਂ ਹੋਇਆ ਵੀ ਤੂੰ ਉਹਨੂੰ ਕਹਤਾ ਕੋਈ ਉਹਨੂੰ।
ਰੁਪਿੰਦਰ, ਕੰਮ ਹੁਣ ਵੰਡਤੇ ਆ ਨਾ, ਤੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੋਣੀ ਚਾਹੀਦੀ, ਠੀਕ ਆ ਨਾ?
ਹਾਂਜੀ। ਨਹੀਂ, ਗੱਲ ਤੇ ਵੇਖੋ ਪਹਿਲਾਂ ਵੀ ਕੋਈ ਨਹੀਂ ਹੋਈ ਦੀ ਹੈ। ਕੋਈ ਨਹੀਂ, ਸਵੇਰ ਟਾਈਮ ਮੈਂ ਕਰ ਲਿਆ ਕਰੂੰਗੀ ਤੇ ਸ਼ਾਮ ਨੂੰ ਦੀਦੀ ਕਰ ਲਿਆ ਕਰਨਗੇ।
ਚਲੋ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ ਕੰਮ।
ਹਾਂਜੀ।
ਲਵਲੀ, ਤੂੰ ਟੈਨਸ਼ਨ ਨਾ ਲੈ, ਠੀਕ।
ਕਦੇ ਕਦੇ ਤੇ ਮੈਨੂੰ ਲੱਗਦਾ ਵਾ ਜਿਵੇਂ ਨਾ ਸਾਡਾ ਬੜਾ ਸਾਥ ਦੇਣ ਦੇ ਹੁੰਦੇ ਵੀਰ ਜੀ।
ਨਹੀਂ, ਸਾਥ ਤੇ ਸਾਰੇ ਬੜਾ ਦਿੰਦੇ ਆ। ਹੁਣ ਤੇ ਜੇ ਦਲ ਦ ਦ ਦ ਦ ਦ।
ਆਓ ਭਾਈ ਜੀ, ਟਰੈਕਟਰ ਲੈ ਕੇ ਖਲੋਤੇ ਆਵਾਂ।
ਅੱਛਾ ਅੱਛਾ।
ਮੈਂ ਨਾ ਤਾਏ ਵੱਲ ਗਿਆ ਸੀ।
ਇੱਕ ਮਾਈਕ
ਮਾਈ ਕਿੱਥੇ ਆ? ਮੈਂ ਤੇ ਲਾਇਆ ਵਾ। ਨਹੀਂ, ਉੱਥੇ ਪਿਆ ਆਈ ਜਾ।
ਤੇ ਲੱਗ ਜਾਂਦਾ ਵਾ, ਮੁੜ ਕੇ ਤੁਹਾਨੂੰ ਨਹੀਂ ਕੋਈ ਸੈਟਿੰਗ ਵਾਸਤੇ ਪੈਸਾ ਚਾਹੀਦਾ। ਤੇ ਜੇ ਇਹੀ 10-15 ਲੱਖ ਅਸੀਂ ਘਰ ਬਣਾਉਣ ਤੇ, ਮੰਨ ਲਓ ਵੀਰ ਜੀ, 10-15 ਲੱਖ ਰੁਪਇਆ ਅਸੀਂ ਘਰ ਬਣਾਉਣ ਤੇ ਚੁੱਕਨੇ ਆ।
ਮੈਂ ਇਹਨੂੰ ਕਾਕਿਆ।
ਹਾਂ ਵੀਰ ਜੀ, ਮੰਨ ਲਓ 10-15 ਲੱਖ ਰੁਪਇਆ ਅਸੀਂ ਘਰ ਬਣਾਉਣ ਤੇ ਚੁੱਕਨੇ ਆ, 10-15 ਤੇ ਚੁੱਕਿਆ ਤੇ ਜਿਹੜਾ ਵਿਆਜ ਪੈਣਾ ਵਾ।
ਯਾਰ ਤੂੰ ਛੱਡ। ਆਹੋ। ਜਾਣਾ ਵਾ। ਹੁਣ ਮੰਨ ਲਾ ਘਰ ਘੁਰ ਪਿਆ ਹੋਊਗਾ ਤੇ ਕੱਲ ਨੂੰ ਤੇਰਾ ਵੀ ਤੇ ਘਰ ਲੱਭਣਾ ਕੋਈ ਕਿ ਨਹੀਂ? ਜੇ ਮੰਨ ਲਓ ਇੱਕੋ ਹੀ ਘਰ ਆ, ਕੋਠਾ ਘਰ
ਵੀਰ ਜੀ, ਮੰਨ ਲਓ 10-15 ਲੱਖ ਰੁਪਇਆ ਅਸੀਂ ਹੁਣ ਚੁੱਕਨੇ ਆ ਘਰ ਬਣਾਉਣ ਨੂੰ, ਤੇ ਜਿਹੜਾ ਵਿਆਜ ਉਹ ਕਿੱਦਾਂ ਤਾਰਨਾ?
ਆਹੋ।
ਰੱਬ ਕਰੇ ਕੱਲ੍ਹ ਨੂੰ ਚੰਗਾ ਟਾਈਮ ਆ ਜੇ, ਤੁਸੀਂ ਬਾਹਰ ਅੰਦਰ ਵੀ।
ਉਹਦੇ ਕਮਰਾ ਵਾ ਸਾਡੇ ਕੋਲ। ਚੱਲ ਇਹ ਆ ਵੀ ਮੂੰਹ ਮੱਥਾ ਬਣਿਆ ਹੋਊਗਾ ਤੇ ਰਿਸ਼ਤਾ ਤੇ ਕਿਸੇ ਚੰਗੇ ਘਰ ਹੋ ਜਾਊਗਾ। ਇਹ ਤੇ ਵਿਚਾਰੀ ਰਹੂਗੀ ਸੁੱਖ। ਹੁਣ ਸਾਡੇ ਕਿਤੇ ਸਾਡੇ ਆਈ ਤੇ ਨਰਕਾਂ 'ਚ।
ਵੀ ਨਹੀਂ ਤਾਇਆ ਜੀ, ਇੰਨਾ ਵਿਆਜ ਸਾਡੇ ਕੋਲ ਦਿੱਤਾ ਨਹੀਂ ਜਾਣਾ, ਅਸੀਂ ਸਾਲ ਖੰਡ ਠਹਿਰ ਜਾਂਦੇ ਆ।
ਤੇ ਮੈਂ ਉਹਨੂੰ ਕਹੂੰਗਾ ਫਿਰ ਜਿੱਥੋਂ ਮਰਜ਼ੀ ਲੈ ਲਓ, ਜਿਹੜਾ ਤੁਹਾਨੂੰ ਵਿਆਜ ਤੋਂ ਬਗੈਰ ਦਿੰਦਾ।
ਚੱਲ ਲੈ ਤੇ ਲੈਣਗੇ, ਪਰ ਇੱਕ ਗੱਲ ਹੋਰ ਵਾ।
2, 3, start.
ਲੈ ਤੇ ਲੈਣਗੇ, ਇੱਕ ਗੱਲ ਹੋਰ ਵਾ। ਹਾਏ, ਗੱਲ ਚੇਤਾ ਭੁੱਲ ਗਈ ਮੈਨੂੰ।
ਠੀਕ ਆ ਵੀ ਜੇ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਕਿ ਤਾਏ ਹੋਣਾਂ ਨੇ ਕੋਲੋਂ ਪੈਸੇ ਦਿੱਤੇ ਆ ਤੇ ਕੀ ਬਣੂਗਾ। ਚੱਲ ਵੇਖੀ ਜਾਊਗੀ ਜੋ ਬਣੂਗਾ, ਹੁਣ ਪੈਸੇ ਤੈਨੂੰ ਦਈਏ।
2 1।
ਮੈਂ ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ।
ਅੱਛਾ।
ਲੱਗੀ ਆ ਬਣਾਉਣ, ਡੈਡੀ ਤੇਰੇ ਮੰਗਣ।
ਤੇ ਲੈ ਆਇਓ ਉਧਰ।
ਚਾਹ ਤੇ ਮੈਂ ਲਿਆਉਂਦੀ ਆ, ਪਰ ਮੇਰੀ ਗੱਲ ਸੁਣ।
ਹਾਂਜੀ।
2 1
ਮੈਂ ਉਧਰ ਹੀ।
2 1
ਮੰਮੀ, ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਤੇਰੇ ਡੈਡੀ ਵੀ ਕਹਿਣ ਡੇ ਵੀ ਚਾਹ ਬਣਾ ਕੇ ਲਿਆ। ਤੇ ਕੋਈ ਨਹੀਂ, ਮੈਂ ਲਿਆਉਂਦੀ ਆ।
ਤੇ ਉਧਰ ਲੈ ਆਇਓ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ ਹਾਂਜੀ।
ਵੇਖ ਪੁੱਤ, ਤੇਰੇ ਡੈਡੀ ਨੇ ਤੈਨੂੰ ਸਾਰੀ ਗੱਲ ਦੱਸਤੀ ਆ।
2 1
ਮੰਮੀ, ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਤੇਰੇ ਡੈਡੀ ਵੀ ਆਏ ਸੀ ਤੇ ਉਹ ਵੀ ਕਹਿਣ ਉਹਦੇ ਨਾਲ ਕੋਈ ਨਹੀਂ ਕਰਨੀ।
ਹਾਂਜੀ। ਨਾ ਨਾ, ਲੋੜ ਹੀ ਨਹੀਂ ਆ, ਹਨਾ।
ਇਸ ਗੱਲ ਦਾ ਧਿਆਨ ਮੇਰਾ ਪੁੱਤ ਰੱਖੀ ਚੰਗਾ।
ਠੀਕ।
ਅਸੀਂ ਵੀ ਤੇਰਾ ਕਰਕੇ ਇਹ ਕੰਮ ਕਰਨ ਡਏ ਆ, ਨਹੀਂ ਤਾਂ ਸਾਨੂੰ ਕੀ ਲੋੜ ਆ ਕਰਨ ਦੀ।
ਹਾਂਜੀ ਹਾਂਜੀ, ਪਤਾ ਮੈਨੂੰ।
ਤੇ ਚੱਲ ਬਹਿ ਤੂੰ। ਵੇ ਨਾਲੇ ਨਖੱਤਿਆ ਇੰਨੀ ਗਰਮੀ ਆ, ਲੋਕਾਂ ਦੇ ਮੁੰਡਿਆਂ ਨਾਲ ਫਿਰਦਾ ਨਾ ਰਿਹਾ।
ਜੇ ਹੋਰ ਵਿੱਚ ਐਡ ਕਰਨਾ ਹੋਵੇ ਤਾਂ ਦਲਜੀਤ ਨਾਲ ਸੀ। ਸਤਿ ਸ਼੍ਰੀ ਅਕਾਲ ਰਾਜੀ ਬਾਜੀ ਪੁੱਛ ਕੇ ਅੰਦਰ ਲੈ ਕੇ ਇੱਥੇ ਬਹਿ ਜਾਣਾ ਵਾ। ਭੈਣ ਜੀ ਨੇ ਪਾਣੀ ਦੇ ਕੇ ਜਾਣਾ ਵਾ ਸੋਚਣਾ।
2 1
ਲੱਖ ਦੇ ਦੋਗੇ, ਲੱਖ ਅਸੀਂ ਦੇ ਦਾਂਗੇ, ਤੇ ਬਾਕੀ ਉਹਨੇ ਵਿਚਾਰੇ ਨੇ ਕਿੱਥੋਂ ਲੈਣੇ ਆ?
ਉਹ ਸਹੀ ਗੱਲ ਆ, 10-15 ਲੱਖ ਕਿੱਥੋਂ ਲੈਣਾ ਵਾ?
ਹਾਂ, ਇਹ ਨਹੀਂ ਯਾਰ, ਵਿਆਜੀ ਨਹੀਂ ਮੈਂ ਚੁੱਕਣ ਦੇਣੇ, ਕੋਈ ਨਹੀਂ ਮੈਂ ਕਰਦਾ ਲਵਲੀ ਹੁਣਾਂ ਨਾਲ ਗੱਲ। ਉਹ ਤਾਂ
2 1।
ਫੁੱਫੜ ਤੇਰਾ ਕਹਿੰਦਾ ਸੀ ਮੈਂ ਜਾ ਕੇ ਕਰਦਾ ਲਵਲੀ ਹੁਣਾਂ ਨਾਲ ਗੱਲ ਵੀ ਮੈਂ ਵਿਆਜੀ ਪੈਸੇ ਨਹੀਂ ਲੈਣ ਦੇਣੇ ਇਹਨਾਂ ਨੂੰ।
ਹਾਂਜੀ।
ਕੰਮ ਕਰਾਇਆ ਕਰਨ।
ਮੈਂ ਹੁਣ ਬੜਾ ਜ਼ੋਰ ਲਾਇਆ, ਮੈਂ ਕਿਹਾ ਚਾਹ ਪੀ ਕੇ ਤੇ ਫਿਰ ਉੱਧਰ ਚੱਲਦੇ ਹਾਂ। ਨਹੀਂ, ਮੈਂ ਆਣ ਕੇ ਪੀਣਾ ਵਾ।
ਵੇਖ ਲਓ।
ਹਾਂ।
ਤੇ ਚੱਲ ਇਹ ਆ ਵੀ ਤਿੰਨ ਕਮਰੇ ਹੋ ਜਾਣਗੇ ਫਿਰ।
ਬਿਲਕੁਲ ਬਿਲਕੁਲ।
ਹਾਂਜੀ।
ਹਾਂ, ਇੱਦਾਂ ਕਰ ਲਓ, ਕੋਈ ਗੱਲ ਨਹੀਂ।
ਕੱਟ ਲਾਓ, ਉਹ ਲਿਆਓ ਕੋਈ। ਤੈਨੂੰ ਮੁੜਕਾ ਕੱਲ ਹੀ ਆਉਣ ਡਿਆ ਸੀ, ਡਰ ਜੀ ਗਈ ਸੀ। ਜਿੱਦਾਂ ਪਤਾ ਨਹੀਂ ਮੈਨੂੰ ਕੀ ਪੁੱਛ ਲਿਆ ਹੁੰਦਾ।
ਕੀ ਹੋ ਗਿਆ ਤੈਨੂੰ?
ਰੁਪਿੰਦਰ ਦੀ ਮੈਨੂੰ ਸਮਝ ਨਹੀਂ ਆਉਣ ਡਈ ਕਿ ਦਾਲ 'ਚ ਕੋਈ ਨਾ ਕੋਈ ਨਾ ਕਾਲਾ ਜ਼ਰੂਰ ਵਾ। ਜਦੋਂ ਮੈਂ ਜੋਬਨ ਬਾਰੇ ਪੁੱਛਿਆ ਸੀ ਨਾ ਇਹਨੂੰ, ਤੇ ਕੱਲ ਨਾ ਡਰ ਜੀ ਗਈ ਸੀ ਕਿ ਰਹਿਣਾ ਵਾ, ਭਲਾ ਕੀ ਖਿਚੜੀ ਚੱਲਣ ਡਈ। ਤੂੰ ਆਉਣਾ ਹੁਣ। 2 1।
ਚੱਲ ਸਵੇਰ ਟਾਈਮ ਮੈਂ ਕਰ ਲਿਆ ਕਰੂੰ ਫਿਰ ਸਾਰਾ।
ਠੀਕ ਆ ਭਾਬੀ।
ਚਲੋ ਠੀਕ ਆ, ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਠੀਕ ਆ।
ਠੀਕ ਆ। ਤੇ ਲੜਾਈ ਨਹੀਂ ਚਾਹੀਦੀ ਘਰ 'ਚ, ਠੀਕ ਹੈ ਨਾ?
ਲੜਾਈ
ਉਹ ਚੱਲ ਵੇਖੀ ਸੀ ਚੱਲ। ਮੈਨੂੰ ਨਾ ਹੁਣ ਘਰ 'ਚ ਲੜਾਈ ਨਹੀਂ ਚਾਹੀਦੀ, ਠੀਕ ਹੈ ਨਾ? ਉਹ ਚੱਲ ਯਾਰ, ਮੈਂ ਨਾ ਹੁਣ ਘਰ 'ਚ ਕੋਈ ਗੱਲ ਨਹੀਂ ਸੁਣਨੀ, ਠੀਕ ਹੈ ਨਾ?
ਕਰੇ ਤੇ ਫੇਰ ਕਰਾਂਗੇ।
ਕੰਮ ਹੀ ਵੰਡੇ ਆ। ਇਹ ਨਹੀਂ ਹੋਇਆ ਵੀ ਤੂੰ ਉਹਨੂੰ ਕਹਤਾ ਕੋਈ ਉਹਨੂੰ।
ਰੁਪਿੰਦਰ, ਕੰਮ ਹੁਣ ਵੰਡਤੇ ਆ ਨਾ, ਤੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੋਣੀ ਚਾਹੀਦੀ, ਠੀਕ ਆ ਨਾ?
ਹਾਂਜੀ। ਨਹੀਂ, ਗੱਲ ਤੇ ਵੇਖੋ ਪਹਿਲਾਂ ਵੀ ਕੋਈ ਨਹੀਂ ਹੋਈ ਦੀ ਹੈ। ਕੋਈ ਨਹੀਂ, ਸਵੇਰ ਟਾਈਮ ਮੈਂ ਕਰ ਲਿਆ ਕਰੂੰਗੀ ਤੇ ਸ਼ਾਮ ਨੂੰ ਦੀਦੀ ਕਰ ਲਿਆ ਕਰਨਗੇ।
ਚਲੋ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ ਕੰਮ।
ਹਾਂਜੀ।
ਲਵਲੀ, ਤੂੰ ਟੈਨਸ਼ਨ ਨਾ ਲੈ, ਠੀਕ।